ਹਾਂਜੀ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਰਾਤ ਲੇਟ ਵਾਲਾ ਹੋ ਗਏ ਸੀਗੇ, ਵੀਡੀਓ ਨਹੀਂ ਵਧੀਆ ਬਣਦੀ ਸੀਗੀ। ਤੇ ਰਾਤ ਜਿਹੜੇ ਜੁਗਾੜ ਦੀ ਗੱਲ ਕਰਦੇ ਸੀ ਅਸੀਂ, ਉਹ ਆਪਣਾ ਆਹ ਜੁਗਾੜ ਆ, ਇਹ ਹਾਰਨਾਂ ਤੇ ਲਾਵਾਂਗੇ।
ਮੈਂ ਤੁਹਾਡਾ ਆਪਣਾ ਮਿਸਤਰੀ ਵਰਿੰਦਰ ਗਰੇਵਾਲ।
ਭੋਰੂ ਜਾਂਦਾ ਵਾ।
ਆਹ ਦੇਖੋ, ਆਹ ਜ਼ਰੂਰ ਟੰਗਿਆ ਕਰੋ ਭਾਈ, ਨਜ਼ਰ ਨਹੀਂ ਲੱਗਦੀ।
ਨਜ਼ਰਾਂ ਤੋਂ ਬਚਣ ਲਈ ਨਾ ਆਪਾਂ ਸਪੈਸ਼ਲ ਬਣਵਾ ਕੇ ਆ ਲਾਇਆ ਵੀ ਹਾਂ, ਬਾਹਲੀ ਨਜ਼ਰ ਲੱਗਦੀ ਆ ਆਪਣੇ ਟਰੈਕਟਰ ਨੂੰ।
ਪੱਕਾ ਹੀ ਲਾ ਦੇਣਾ ਇੱਥੇ।
ਹੁਣ ਆਹ ਜੁਗਾੜ ਲਾਈ ਜਾਂਦੇ ਆ, ਟੂਨਰ ਨਿੱਕਾ ਜਿਹਾ, ਜਦੋਂ ਫਿੱਟ ਹੋ ਗਿਆ ਨਾ, ਫੇਰ
ਹਾਂ, ਫੇਰ ਤਾਂ ਰੂਟਸ ਵਾਂਗੂ ਵੱਜੂ।
ਫੇਰ ਅੱਤ ਕਰਾਊਗਾ। ਰਾਤ ਮੀਂਹ ਪੈਣ ਲੱਗ ਗਿਆ, ਫੇਰ ਬਾਲਟੀ ਦਿੱਤੀ। ਸਲਾਂਸਰ ਆਪਣਾ ਲਾਇਆ ਹੋਇਆ ਕਿੰਨਾ? 4 ਫੁੱਟ ਦਾ?
ਨਹੀਂ, ਨਹੀਂ।
4 ਫੁੱਟ ਦਾ ਭਾਈ ਸਲਾਂਸਰ।
ਸਲਾਂਸਰ।
ਆ ਲਾ ਕੇ ਦਿਖਾਉਂਦੇ ਆ ਤੁਹਾਨੂੰ ਫਿਟਿੰਗ। ਹੁਣ ਪਹਿਲਾਂ ਲਾਈ ਜਾਂਦੇ ਆ। ਜੇ ਇਸ ਪ੍ਰੋਜੈਕਟ ਸਾਡਾ ਸਫਲ ਹੋ ਗਿਆ, ਫੇਰ ਵੀਡੀਓ ਦੇ ਵਿੱਚ ਤੁਹਾਨੂੰ ਪਾਵਾਂਗੇ, ਨਹੀਂ ਤਾਂ। ਹਾਂਜੀ, ਕਰਤਾ ਸੀ ਜੁਗਾੜ ਆਪਾਂ ਫਿੱਟ। ਹਾਂਜੀ ਉਸਤਾਦ ਜੀ, ਕਰਿਓ ਔਨ।
ਹਾਂ, ਦੋ ਅਰਥ ਲਾਵੇ ਬਾਈ, ਛੋਟੇ ਦੇ ਬੰਦੇ ਵਾਂਗੂ।
ਹਾਂ, ਚਲੋ ਦੇਖੋ। ਰੁਕ ਜਾ, ਰੁਕ ਜਾ, ਹੁਣ ਇੱਕ ਟੂਨਰ ਹੋਰ ਬਦਲਦੇ ਆ। ਚੱਲ, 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 ਚੱਲ।
ਜਿਹੜੀਆਂ ਸਾਡੇ ਘਰੇ 5000 ਪੀਪਣੀਆਂ ਲਾਈਆਂ, ਉਹ ਪਈਆਂ, ਉਹ ਨਹੀਂ ਲਾਉਣੀਆਂ, ਆਹੀ ਲਾਉਣੀਆਂ।
ਆਹ ਦੇਖੋ, ਰੋਕੀਂ, ਰੋਕੀਂ। ਆਹ ਦੇਖੋ, ਨਾ ਟੈਂਕੀ ਦੀ ਲੋੜ ਪਵੇ, ਨਾ ਬਾਹਲਾ ਜੱਬ ਦੀ ਲੋੜ ਹੀ ਨਹੀਂ ਹੈਗੀ, ਕੰਪਰੈਸਰਾਂ ਦੀ ਲੋੜ ਨਾ ਪਵੇ। ਪਹਿਲਾਂ ਸਾਰਾ ਕੁਝ ਲਿਆ ਲਿਆ ਸੁੱਟਿਆ ਵਾ। ਅਸੀਂ ਜੀ ਦਿਮਾਗ ਲਾਇਆ ਸਾਡੇ ਵੱਡੇ ਇੰਜੀਨੀਅਰ ਨੇ, ਕਹਿੰਦਾ ਆਪਾਂ ਛੋਟਾ ਜੁਗਾੜ ਲਾ ਕੇ ਸਾਰ ਲੈਣਾ ਵਾ।
ਇਕੱਠੀ 180 ਰੁਪਏ।
ਕਿੱਥੇ 180 ਦੇ ਵਿੱਚ ਆਪਾਂ ਪੀਪੜੀਆਂ ਬਣਾਤੀਆਂ, ਦੇਖ ਲਓ ਆ ਜੁਗਾੜ ਲਾ ਕੇ।
ਆਹ ਇੰਜੀਨੀਅਰ ਕਹਿੰਦਾ ਦੋ ਅਰਥ ਲਾ ਕੇ ਦਿੰਦਾ, ਦੋ।
ਦੋ ਅਰਥ।
ਆਹ ਦੋ।
ਕੋਈ ਨਾ, ਕੋਈ ਨਾ।
ਮੈਂ ਦੋ ਲਾਇਆ ਕਰਦੇ ਆ।
ਦੋ ਅਰਥ। ਅੱਜ ਦਾ ਵਲੌਗ ਆਪਣਾ ਓਕੇ ਆ, ਸਫਲ ਆ। ਬੋਲੋ ਕੁਛ।
ਬਸ ਲਾਈਕ, ਸ਼ੇਅਰ, ਕਮੈਂਟ।
ਚਲੋ।
ਸਤਿ ਸ੍ਰੀ ਅਕਾਲ। ਉਰੇ, ਉਰੇ।
ਐਦਾਂ ਦੇ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਜ਼ਰੂਰ।
ਆਹ ਜ਼ਰੂਰ ਦੇਖੋ, ਬੁਰੀਆਂ ਨਜ਼ਰਾਂ ਵਾਲੇ ਨੂੰ।
ਘੈਂਟ ਲੱਗਦਾ ਇੱਥੇ ਐ।
ਇੱਥੇ ਪੱਕਾ ਆਪਾਂ ਫਿਕਸ ਕਰਾ ਦੇਣਾ ਵਾ। ਠੀਕ ਆ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਅੱਜ ਹੀ ਚੱਲੇ ਆਪਾਂ ਬਣਾਉਣ। ਕਿਹੜਾ ਬਣਾਉਣਾ? ਟਰੈਕਟਰ ਦਾ ਵਲੌਗ ਬਣਾਉਣਾ ਨਵਾਂ ਆਪਾਂ ਮਿਸਤਰੀ ਕਰੀ ਜਾਂਦਾ ਵਾ ਜਾ ਕੇ ਨਵਾਂ ਸੱਪ।